ਨਮਸਕਾਰ ਮੈਡਮ।
ਨਮਸਕਾਰ ਜੀ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ? ਦੋ ਹਜ਼ਾਰ ਤੇਈ ਬਾਏ ਬਾਏ ਹੋ ਰਿਹਾ, ਜਾ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਚੜ੍ਹਨ ਵਾਲਾ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਨਾਭਾ ਵਾਸੀਆਂ ਨੂੰ, ਨਾਭੇ ਸ਼ਹਿਰ ਦੇ ਲੋਕਾਂ
ਨਾਭਾ ਵਾਸੀਆਂ ਨੂੰ ਜੀ, ਪੰਜਾਬ ਦੀ ਸੇਵਾ ਰਸੋਈ ਜਿਹੜੀ ਕਿ ਅੱਜ ਕੱਲ੍ਹ ਡੇਢ ਸਾਲ ਪਹਿਲਾਂ ਨਾਭੇ 'ਚ ਚੱਲ ਰਹੀ ਹੈ, ਉਸ ਵੱਲੋਂ ਅਤੇ ਉਸ ਦੀ ਪੂਰੀ ਟੀਮ ਵੱਲੋਂ, ਮੇਰੇ ਵੱਲੋਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ ਅਤੇ ਲੋਹੜੀ ਦੀਆਂ ਵੀ ਲੱਖ ਲੱਖ ਵਧਾਈਆਂ। ਸਭ ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਔਰ ਬਹੁਤ ਤਰੱਕੀਆਂ ਬਖਸ਼ੇ।
ਜਿਵੇਂ ਤੁਸੀਂ ਦਸ ਰੁਪਏ 'ਚ ਥਾਂ ਅ, ਖਾਣਾ ਖਵਾ ਰਹੇ ਹੋ ਗਰੀਬ ਲੋਕਾਂ ਨੂੰ, ਉਹ ਦੋ ਹਜ਼ਾਰ ਚੌਵੀ 'ਚ ਕੀ ਕਹਿਣਾ ਚਾਹੁੰਦੇ ਹੋ ਵੀ ਹੋਰ ਤਰੱਕੀਆਂ ਕਰੇ?
ਹਾਂਜੀ, ਅਸੀਂ ਤਾਂ ਕਹਿੰਦੇ ਵੀ ਸ਼ਹਿਰ ਵਾਸੀ ਹੋਰ ਸਾਡੇ ਨਾਲ ਜੁੜਨ ਤਾਂ ਕਿ ਅਸੀਂ ਇਸ ਨੂੰ ਹੋਰ ਅੱਗੇ ਲੈ ਕੇ ਜਾਈਏ।
ਹਾਂਜੀ ਮੈਡਮ।
ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਦੇਣ ਤਾਂ ਕਿ ਅਸੀਂ ਇਸ ਨੂੰ ਹੋਰ ਲ- ਉੱਚੇ ਲੈਵਲ 'ਤੇ ਲੈ ਕੇ ਜਾਈਏ, ਤਾਂ ਕਿ ਕੋਈ ਵੀ ਭੁੱਖੇ ਪੇਟ ਨਾ ਸੋਵੇ।
ਠੀਕ ਹੈ ਜੀ। ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਨਵੇਂ ਸਾਲ ਤੇ?
ਜੀ, ਮੈਂ ਡਿਵਾਈਨ ਐਂਜਲ ਚੈਰੀਟੇਬਲ ਗਰੁੱਪ ਤੋਂ ਪ੍ਰੋਫੈਸਰ ਰਵਿੰਦਰ ਵੀਰ ਆਪਣੇ ਵੱਲੋਂ, ਆਪਣੀ ਸੰਸਥਾ ਵੱਲੋਂ ਪੂਰੇ ਪੰਜਾਬ ਨਿਵਾਸੀਆਂ ਨੂੰ, ਪੂਰੇ ਭਾਰਤ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਅਤੇ ਲੋਹੜੀ ਦੀਆਂ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਨਵਾਂ ਸਾਲ ਪੂਰੇ ਜਗਤ ਖੇੜੇ ਲਈ ਖੁਸ਼ੀਆਂ ਭਰਿਆ ਆਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਦੋ ਹਜ਼ਾਰ ਤੇਈ ਨੂੰ ਬਾਏ ਬਾਏ ਕਹਿੰਦੀ ਹਾਂ ਅਤੇ ਦੋ ਹਜ਼ਾਰ ਚੌਵੀ ਦਾ ਸਵਾਗਤ ਕਰਨ ਦੇ ਲਈ ਅੱਜ ਅਸੀਂ ਸੰਗਤ ਨੂੰ ਲੈ ਕੇ ਹਰਨਾਏ ਸਰ ਚੱਲੇ ਹਾਂ। ਉੱਥੇ ਜਾਗਰਣ ਕਰਾਵਾਂਗੇ। ਪਰਮਾਤਮਾ ਅੱਗੇ ਅਰਦਾਸ ਹੈ ਕਿ ਉਹ ਜਾਗਰਣ ਸਫਲ ਹੋਵੇ। ਸਾਰੇ ਇਨਸਾਨ ਜਿੰਨੇ ਵੀ ਸਾਡੇ ਨਾਲ ਜਾ ਰਹੇ ਨੇ, ਸਾਡੇ ਨਾਲ ਜੁੜੇ ਹੋਏ ਨੇ, ਉਹ ਸਫ਼ਰ ਦੇ ਵਿੱਚ ਠੀਕ ਰਹਿਣ ਅਤੇ ਉੱਥੇ ਅਸੀਂ ਪ੍ਰਭੂ ਦਾ ਗੁਣਗਾਨ ਕਰੀਏ, ਸ਼ਿਵ ਭੋਲੇ ਦੀ ਅਸੀਂ ਅਰ ਲੈ ਕੇ ਦੁਆਵਾਂ ਨਾਲ ਆਈਏ ਅਤੇ ਅਗਲਾ ਸਾਲ ਆਪਣੇ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਚੜ੍ਹੇ। ਮੈਂ ਮੇਰੇ ਸਾਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਕਹਿਣਾ ਚਾਹੁੰਦੇ ਹੋ ਸਰ ਨਵੇਂ ਸਾਲ ਤੇ?
ਨਵੇਂ ਸਾਲ ਦੀਆਂ ਪੂਰੇ ਪੰਜਾਬ ਨੂੰ ਮੇਰੇ ਵੱਲੋਂ, ਸਾਹਿਬ ਸਿੰਘ ਕਲਸੀ, ਕਲਸੀ ਕੰਬਾਈਨ ਔਰ ਜਸ਼ਨ ਫਾਈਨਾਂਸ ਵੱਲੋਂ ਨਵੇਂ ਸਾਲ ਦੀਆਂ ਪੂਰੇ ਪੰਜਾਬ ਨੂੰ ਆਉਣ ਵਾਲੇ ਦੋ ਹਜ਼ਾਰ ਚੌਵੀ ਜਾਂ ਬਹੁਤ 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 ਵਧਾਈਆਂ।
ਤੇ ਕੋਈ ਕਿਸੇ ਨੂੰ ਕੁਝ ਕਹਿਣਾ ਚਾਹੁੰਦੇ ਹੋ ਵੀ?
ਬਸ ਇਹੀ ਕਹਿਣਾ ਚਾਹੁੰਦਾ ਵੀ ਪਿਆਰ ਨਾਲ ਰਹੋ, ਨਵੇਂ ਸਾਲ 'ਚ ਦੋ ਹਜ਼ਾਰ ਚੌਵੀ ਨੂੰ ਆਨੰਦ ਲਓ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹਰਭਜਨ ਸਿੰਘ ਕਕਰਾਲਾ।
ਠੀਕ ਹੈ ਜੀ।
ਹਾਂਜੀ, ਅਤੇ
ਨਵੇਂ ਸਾਲ ਤੇ ਕੀ ਕਹਿਣਾ ਚਾਹੁੰਦੇ ਹੋ?
ਨਵੇਂ ਸਾਲ ਲਈ ਇਹੀ ਕਹਿਣਾ ਵੀ ਚੰਗੀ ਸਿਹਤ ਰੱਖੋ, ਨਸ਼ਿਆਂ ਤੋਂ ਦੂਰ ਰਹੋ, ਰਲ ਮਿਲ ਕੇ ਰਹੋ, ਠੀਕ ਹੈ, ਅਤੇ ਬਸ ਆਪਣੇ ਸਿਸਟਮ ਨੂੰ ਵਧੀਆ ਚਲਾਓ, ਕਿਸੇ ਦੀਆਂ ਗੱਲਾਂ 'ਚ ਨਾ ਆਓ। ਨਵੇਂ ਸਾਲ ਦੇ happy new year all Punjab.
ਮੇਰੇ ਨਾਲ ਵਧੀਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਭਰਾ ਜਗਤਾਰ ਬਾਵਾ। ਦੋਸਤੋ, ਮੇਰੇ ਵੱਲੋਂ ਆਪ ਜੀ ਨੂੰ ਨਵੇਂ ਸਾਲ ਦੋ ਹਜ਼ਾਰ ਚੌਵੀ ਦੀਆਂ ਲੱਖਾਂ ਕਰੋੜਾਂ ਮੁਬਾਰਕਾਂ ਔਰ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀਆਂ ਭਰਿਆ ਹੋਵੇ। ਆਓ ਸਾਰੇ ਆਪਾਂ ਰਲ ਮਿਲ ਕੇ ਦੋ ਹਜ਼ਾਰ ਚੌਵੀ ਦੇ ਲਈ ਸਾਰਿਆਂ ਨੂੰ ਮੁਬਾਰਕਬਾਦ ਦਈਏ। ਇੱਕ ਵਾਰੀ ਫੇਰ ਮੇਰੇ ਵੱਲੋਂ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਆਪ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖਾਂ ਲੱਖਾਂ ਮੁਬਾਰਕਾਂ, ਕਰੋੜਾਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਤੇ ਸਿੰਗਰ ਸ਼ਾਂਟੀ ਸਿੱਧੂ ਗੋਂਦਲ ਤੋਂ, ਰੈਕੋਰਡ ਤੋਂ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਦੋ ਹਜ਼ਾਰ ਤੇਈ ਸਾਲ ਜਾ ਰਿਹਾ ਜੀ, ਉਹਨੂੰ ਆਪਾਂ ਅਲਵਿਦਾ ਕਹਿ ਰਹੇ ਹਾਂ ਤੇ ਦੋ ਹਜ਼ਾਰ ਚੌਵੀ ਸਨ ਆ ਰਿਹਾ ਜੀ, ਜਿਸ ਨੂੰ ਆਪਾਂ ਜੀ ਆਇਆਂ ਨੂੰ ਸਾਰੇ ਕਹਿ ਰਹੇ ਹਾਂ। ਤੇ ਸੋ ਦੋ ਹਜ਼ਾਰ ਚੌਵੀ ਸਾਲ ਸਾਰਿਆਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਜੀ। ਸਾਰੇ ਮੇਰੇ ਦੋਸਤ ਤਰੱਕੀਆਂ ਕਰਨ, ਚੜ੍ਹਦੀ ਕਲਾ ਦੇ ਵਿੱਚ ਰਹਿਣ ਜੀ। ਸੋ ਜਿਹੜੀਆਂ ਉਹਨਾਂ ਨੇ ਤਰੱਕੀਆਂ ਦੋ ਹਜ਼ਾਰ ਤੇਈ ਦੇ ਵਿੱਚ ਨਹੀਂ ਕੀਤੀਆਂ, ਉਹ ਦੋ ਹਜ਼ਾਰ ਚੌਵੀ ਦੇ ਵਿੱਚ ਕਰਨ ਜੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਦੋ ਹਜ਼ਾਰ ਚੌਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। Thank you.
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਮਨਜੋਤ ਬਾਵਾ। ਮੇਰੇ ਵੱਲੋਂ ਤੇ ਮੇਰੇ ਪ- ਸਾਰੇ ਪਰਿਵਾਰ ਵੱਲੋਂ ਆਪ ਜੀ ਨੂੰ ਨਵੇਂ ਸਾਲ ਦੋ ਹਜ਼ਾਰ ਚੌਵੀ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਸਾਲ ਆਪ ਜੀ ਲਈ ਖੁਸ਼ੀਆਂ ਭਰਿਆ ਹੋਵੇ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਨਾਮ ਸੋਮਲ, ਐਕਟਰ, ਡਾਇਰੈਕਟਰ ਤੇ ਸਿੰਗਰ। ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਤੇ ਦੇਸ਼ ਤੋਂ ਬਾਹਰ, ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਰਹਿੰਦੇ ਨੇ ਸਾਰੇ ਪੰਜਾਬੀ ਭੈਣ ਭਰਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ। ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਕਰੋ, ਹਮੇਸ਼ਾ ਮਿਹਰ ਭਰਿਆ ਤੁਹਾਡੇ ਤੇ ਹੱਥ ਰਹੇ ਵਾਹਿਗੁਰੂ ਦਾ। ਨਵਾਂ ਸਾਲ ਤੁਹਾਡੇ ਲਈ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਸਤਿ ਸ਼੍ਰੀ ਅਕਾਲ ਜੀ।
ਸਰ ਰਵਿੰਦਰ ਸਿੰਘ ਵੀਰ ਜੀ ਵੱਲੋਂ ਅੱਜ ਹਰਨਾਏ ਸ਼ਿਵ ਭੋਲੇ ਦੇ ਮੰਦਿਰ 'ਚ ਗੱਡੀ ਲੈ ਲੈ ਕੇ ਜਾ ਰਹੇ ਨੇ। ਇਸ ਗੱਡੀ ਦੇ ਵਿੱਚ ਸੰਗਤ ਜਾ ਰਹੀ ਹੈ ਨਵੇਂ ਸਾਲ ਤੇ ਦਰਸ਼ਨ ਕਰਨ, ਤੇ ਅਨੂ ਸ਼ਰਮਾ ਜੋ ਭਜਨ ਸੰਧਿਆ ਕਰਦੇ ਨੇ, ਇੱਕ ਮਸ਼ਹੂਰ ਨਾਭੇ ਤੋਂ ਸਿੰਗਰ ਹੋਏ ਨੇ, ਉਹ ਵੀ ਨਾਲ ਨੇ। ਆਓ ਗੱਲਬਾਤ ਕਰਾਉਂਦੇ ਹਾਂ।
ਡਮਰੂ ਵਾਲੇ ਬਾਬੇ ਕੀ ਜੈ, ਜਟਾਧਾਰੀ ਬਾਬੇ ਕੀ ਜੈ, ਉਹ ਸ਼ੰਕਰ ਭਗਵਾਨ ਕੀ ਜੈ।
ਠੀਕ ਹੈ ਜੀ।
ਹਾਂਜੀ ਸਰ, ਅੱਜ ਜੋ ਅ, ਬੱਸ ਭੇਜੀ ਜਾ ਰਹੀ ਹੈ ਜੀ ਧਾਰਮਿਕ ਸਥਾਨ ਤੇ ਹਰਨਾਏ ਵਿਖੇ, ਕੀ ਕਹਿਣਾ ਚਾਹੁੰਦੇ ਹੋ?
ਇਹ ਹਰਨਾਇਆ ਮੰਦਿਰ ਨੂੰ ਜਾਰੀ ਹੈ ਜੀ ਨਾਭੇ ਤੋਂ। ਇਹ ਰਵਿੰਦਰ ਵੀਰ ਜੀ ਦੀ ਦੇਖ ਰੇਖ ਜਾਰੀ ਹੈ। ਉੱਥੇ ਸਾਡੀ ਗੁੜੀਆ ਅਨੂ ਸ਼ਰਮਾ ਜੀ ਜਾਗਰਣ ਕਰਨਗੇ, ਜਿਹੜਾ ਕਿ ਬਾਰਾਂ ਵਜੇ ਤੱਕ ਚੌਂਕੀ ਹੈ। ਬਾਕੀ ਉੱਥੇ ਦੀ ਜਿਹੜੀ ਉਪਮਾ ਹੈ, ਉਹ ਸ਼ਹਿਰ ਵਾਸੀਆਂ ਨੂੰ ਪਤਾ ਹੀ ਹੈ। ਇੱਥੋਂ ਬਹੁਤ ਪਬਲਿਕ ਜਾਂਦੀ ਹੈ ਨਾਭੇ ਤੋਂ। ਸਾਡੇ ਡਾਕਟਰ ਸਾਹਿਬ ਤਰਨਜੀਤ ਜੀ ਸਹਿਗਲ, ਰਵਿੰਦਰ ਵੀਰ ਜੀ, ਇਹ ਤਾਂ ਕਈ ਵਾਰੀ ਆਏ, ਅਸੀਂ ਵੈਸੇ ਪੁਰਾਣੇ ਸੀਨੀਅਰ ਮੈਂਬਰ ਹਾਂ ਉੱਥੇ ਦੇ। ਅਤੇ ਬਾਕੀ ਉੱਥੇ ਦਾ ਜਾਗਰਣ ਜਿਹੜਾ ਹੈ, ਜੇ ਤੁਸੀਂ ਕਵਰ ਕਰਨ ਲਈ ਜਾ ਰਹੇ ਹੋ ਤਾਂ ਬਹੁਤ ਵਧੀਆ ਹੈ, ਲੋਕਾਂ ਨੂੰ ਦਿਖਾਓਗੇ।
ਤੇ ਸਰ, ਮਤਲਬ ਕਿ ਅ, ਹੁਣ ਜਾ ਕੇ ਕਦੋਂ ਵਾਪਸੀ ਹੈ ਜੀ ਬੱਸ ਦੀ?
ਵਾਪਸੀ ਅਸੀਂ ਤਕਰੀਬਨ ਇਹ ਇਹ ਲੈ ਕੇ ਚੱਲੋ, ਰਾਤ ਨੂੰ ਨਵੇਂ ਸਾਲ ਦਾ ਜਲ ਚੜ੍ਹਾ ਕੇ ਜਲ ਚੜ੍ਹਾ ਕੇ ਵਾਪਸੀ ਜਿਹੜੀ ਹੈ ਤਕਰੀਬਨ ਇੱਕ ਡੇਢ ਵਜੇ ਵਾਪਸੀ ਚੱਲਾਂਗੇ ਅਸੀਂ ਉੱਥੇ।
ਕਿੰਨਾ ਕੁ ਉਤਸ਼ਾਹ ਹੈ ਜੀ ਸੰਗਤ ਵਿੱਚ?
ਉਤਸ਼ਾਹ ਬਹੁਤ ਜ਼ਿਆਦਾ ਜੀ, ਉੱਥੇ ਤਕਰੀਬਨ ਪੰਜ ਸੱਤ ਹਜ਼ਾਰ ਬੰਦੇ ਦੇ ਦਾ ਇਕੱਠ ਹਰ ਸਾਲ ਇਹ ਹੁੰਦਾ। ਐਤਕੀ ਸਾਡੀ ਗੁੜੀਆ ਕਰਕੇ ਜ਼ਿਆਦਾ ਖਿੱਚ ਦਾ ਕੇਂਦਰ ਬਣਿਆ ਹੋਇਆ ਹਰਨਾਇਆ ਮੰਦਿਰ।
ਜੀ ਵੱਲੋਂ ਬੱਸ ਭੇਜੀ ਜਾ ਰਹੀ ਹੈ ਜੀ ਹਰਨਾਏ, ਕੀ ਕਹਿਣਾ?
ਜੀ, ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਆਪਾਂ ਸ਼੍ਰੀ ਸੰਗਮੇਸ਼ਵਰ ਦਲ ਨਾਭੇ ਦੇ ਨਾਲ ਸਹਿਯੋਗ ਦੇ ਨਾਲ ਉਹਨਾਂ ਦੇ ਅਰੁਣਾਏ ਦੇ ਵਿੱਚ ਅੱਜ ਨਵੇਂ ਸਾਲ ਨੂੰ ਲੈ ਕੇ ਬੱਸ ਲੈ ਕੇ ਜਾ ਰਹੇ ਹਾਂ। ਉੱਥੇ ਸਾਡੇ ਛੋਟੀ ਭੈਣ ਅਨੂ ਸ਼ਰਮਾ ਜੀ ਵੱਲੋਂ ਜਾਗਰਣ ਕੀਤਾ ਜਾਊਗਾ ਅਤੇ ਸ਼ਿਵ ਬਾਬਾ ਦੀ ਪੂਰੀ ਕਿਰਪਾ ਹੋਊਗੀ। ਸਾਡੇ ਨਾਲ ਤਕਰੀਬਨ ਸੌ ਦੇ ਲਗਭਗ ਹੈ ਜਿਹੜੀ ਅੱਜ ਨਾਭੇ ਤੋਂ ਸਵਾਰੀਆਂ ਜਾ ਰਹੀਆਂ ਨੇ, ਸ਼ਰਧਾਲੂ ਜਾ ਰਹੇ ਨੇ। ਉੱਥੇ ਵੀ ਉਮੀਦ ਹੈ ਕਿ ਪੰਜ ਤੋਂ ਛੇ ਹਜ਼ਾਰ ਸਾਡੇ ਸ਼ਰਧਾਲੂ ਹੋਣਗੇ।
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਸੰਗਤ ਵਿੱਚ?
ਉਤਸ਼ਾਹ ਜੀ ਬਹੁਤ ਜ਼ਿਆਦਾ ਉਤਸ਼ਾਹ ਹੈ। ਦੇਖੋ, ਇੰਨੇ ਕੜਾਕੇ ਦੀ ਠੰਡ ਦੇ ਵਿੱਚ ਅਸੀਂ ਸਾਰੇ ਉਰੇ ਖੜ੍ਹੇ ਹਾਂ ਅਤੇ ਉੱਥੇ ਵੀ ਹੈ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਤਾਂ ਬਾਕੀ ਤੁਸੀਂ ਉੱਥੇ ਚੱਲੋ ਅਤੇ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ, ਉਤਸ਼ਾਹ ਹੀ ਉਤਸ਼ਾਹ ਹੈ।
ਅਨੂ ਸ਼ਰਮਾ ਜੀ ਵੱਲੋਂ ਜਾਗਰਣ?
ਜੀ ਜੀ ਅਨੂ।
ਹਾਂਜੀ, ਅਨੂ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਯਾਤਰਾ ਜਾ ਰਹੀ ਹੈ ਜੀ
सबसे पहले तो शिव परिवार की तरफ से मेरी आपको बहुत बहुत धन्यवाद करती हूँ। जयकारा वीर बजरंगे।
हर हर महादेव।
कहते हैं कि भोले बाबा के दरबार में अगर सुनवाई ना होती तो उसके दर पे इतनी भीड़ आई ना होती। तो उसके दरबार में मैंने सुना है कि हर कामना पूर्ण होती है। तो आज सभी नाभा निवासी वहाँ पे पहुँच रहे हैं भोले बाबा के चरणों में नया साल मनाने। आप सभी भी पहुँचिएगा, आनंद लीजिएगा। बोले शंकर भगवान की
ਜੈ।
ਲਗਾਤਾਰ ਹਰ ਨਵੇਂ ਸਾਲ ਤੇ ਅੱਠ ਸਾਲ ਹੋ ਗਏ ਅ, ਚਾਹ ਬ੍ਰੈਡ ਦਾ ਲੰਗਰ ਲੱਗਦੇ ਨੂੰ। ਰਿਪੁਦਮਨ ਮਹੱਲਾ ਵੀ ਕਿਹਾ ਜਾਂਦਾ, ਅਸਤਵਾਜੀ ਮਹੱਲਾ ਵੀ ਕਿਹਾ ਜਾਂਦਾ। ਤੁਹਾਨੂੰ ਦਿਖਾਉਣਾ, ਮੇਸ਼ੀ ਵੀਰ ਜੀ ਖੜੇ ਨੇ ਤੇ ਨਾਲ ਹੋਰ ਬੱਚੇ, ਬੱਚਾ ਪਾਰਟੀ ਖੜੀ ਹੈ। ਹਰ ਸਾਲ ਇਹ ਲੰਗਰ ਲੱਗਦਾ ਜੀ ਨਵੇਂ ਸਾਲ ਕਰਕੇ। ਇਹ ਦੇਖੋ, ਸਾਰਾ ਮਹੱਲਾ ਇਕੱਠਾ ਹੋ ਕੇ ਨੂੰ ਬ੍ਰੈਡ ਵੀ ਬਣਾਉਂਦੇ ਦਿਖਾਵਾਂਗੇ। ਪਿਛਲੇ ਅੱਠ ਸਾਲਾਂ ਤੋਂ ਲਗਾਤਾਰ।
ਫੋਟੋ ਕਰਨੀ।
ਹੂੰ।
ਫੋਟੋ ਕਰਨੀ ਇੱਕ ਵਾਰ।
ਬ੍ਰੈਡ ਪਕੌੜੇ ਦਾ ਲੰਗਰ ਲਗਾਇਆ ਗਿਆ ਜੀ, ਕੀ ਕਹਿਣਾ ਚਾਹੁੰਦੇ ਜੀ?
ਤੇ ਸਾਡੇ ਵੱਲੋਂ, ਸਾਰੇ ਮਹੱਲੇ ਵੱਲੋਂ ਆਏ ਸਾਲ, ਹਰ ਸਾਲ ਜਦੋਂ ਵੀ ਇਹ ਦਿਨ ਆਉਂਦੇ ਨੇ, ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ ਹੈ। ਹੁਣ ਵੀ ਇਸ ਵਾਰੀ ਵੀ ਸਾਰਿਆਂ ਦੇ ਸਹਿਯੋਗ ਨਾਲ ਵਧੀਆ ਲੰਗਰ ਲਗਾਇਆ ਗਿਆ। ਸਾਰਿਆਂ ਦਾ ਆਪਸ 'ਚ, ਸਾਰੇ ਮਹੱਲੇ ਦਾ ਸਾਡੇ ਆਪਸ 'ਚ ਕੋਈ ਸਭ ਦਾ ਬਹੁਤ ਜ਼ਿਆਦਾ ਪਿਆਰ ਆ ਆਪਸ 'ਚ। ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਲੰਗਰ ਲਗਾਇਆ।
ਸਰ, ਮਤਲਬ ਕਿ ਜਿਸ ਤਰ੍ਹਾਂ ਨਵੇਂ ਸਾਲ ਦੀ ਖੁਸ਼ੀ ਵੀ ਸਭ ਸੁੱਖ ਮੰਗਲ ਲੰਘੇ।
ਹਾਂਜੀ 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 ਸਾਰਾ ਕੁਛ ਜੀ। ਅੱਗੇ ਗੁਰਪੁਰਬ ਆ ਰਿਹਾ ਬਾਬਾ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਉਦੋਂ ਵੀ ਅਸੀਂ ਉਮੀਦ ਕਰਦੇ ਹਾਂ ਉਦੋਂ ਉਹ ਸਾਰੇ ਰਲ ਕੇ ਅਸੀਂ ਫਿਰ ਉਪਰਾਲਾ ਕਰਾਂਗੇ, ਫਿਰ ਲੰਗਰ ਲਗਾਈਏ। ਸਾਰਿਆਂ ਦਾ ਪਿਆਰ ਬਣਿਆ ਰਹੇ ਇਸੇ ਤਰ੍ਹਾਂ, ਸਾਰਿਆਂ 'ਤੇ ਮਹਾਰਾਜ ਦਾ ਆਸ਼ੀਰਵਾਦ ਬਣਿਆ ਰਹੇ।
ਕਿੰਨੇ ਕੁ ਸਾਲ ਤੋਂ ਚੱਲ ਲਗਾ ਰਹੇ ਹੋ?
ਦੇਖੋ ਜੀ, ਸਾਨੂੰ ਪੰਜ ਸੱਤ ਦਸ ਸਾਲ ਤਾਂ ਹੋ ਹੀ ਗਏ ਜੀ। ਹਾਂ, ਸ਼ਹੀਦੀ ਗੁਰਪੁਰਬ 'ਤੇ ਵੀ ਲਾਈਦਾ ਜੀ, ਉਦੋਂ ਅਸੀਂ ਮਹਾਰਾਜ ਪਾਣੀ ਦੀ ਛਬੀਲ ਲਗਾਈ ਦੀ ਹੈ, ਸਾਰਾ ਕੁਛ ਕਰੀਦਾ। ਮਤਲਬ ਸਾਰਿਆਂ ਦੇ ਆਪਸ 'ਚ ਰਲ ਮਿਲ ਕੇ ਸਾਡਾ ਸਾਰਾ ਭਾਈਚਾਰਾ ਆਪਸ 'ਚ ਸਾਰਾ ਸਾਂਝਾ ਹੈ। ਵਧੀਆ ਰ- ਸਹਿਯੋਗ ਨਾਲ ਸਭ ਦੇ ਤਿਲ ਫੁੱਲ ਨਾਲ ਸਭ ਕੁਝ ਇਕੱਠਾ ਕਰਕੇ ਲਾਈ।
ਮੁਹੱਲੇ ਵਿੱਚ ਏਕਤਾ ਭਾਈਚਾਰਾ ਬਣਿਆ।
ਹਾਂਜੀ ਹਾਂਜੀ ਹਾਂਜੀ।
ਸਾਧ ਸੰਗਤ ਨਾਲ ਰਲ ਕੇ, ਸਾਰੇ ਮੁਹੱਲੇ ਨੇ ਇਕੱਠੇ ਹੋ ਕੇ ਆਪਸ ਵਿੱਚ ਸਹਿਚਾਰ ਦੇ ਨਾਲ ਇਹ ਲੰਗਰ ਨੂੰ ਚਾਲੂ ਕੀਤਾ ਹੈ। ਵਾਹਿਗੁਰੂ ਮਿਹਰ ਕਰੇ, ਸੱਚਾ ਪਾਤਸ਼ਾਹ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ, ਸੁੱਖ ਸ਼ਾਂਤੀ ਵਰਤਾਏ। ਬੋਲੇ ਸੋ ਨਿਹਾਲ।
ਜੀ, ਇਹ ਸਾਡਾ ਮਹੱਲਾ ਹੈ ਜੀ, ਰਿਪੁਦਮਨਪੁਰਾ ਮਹੱਲਾ ਨਾਭਾ ਜੀ।
ਆਪ ਜੀ ਦਾ ਕੀ ਨਾਮ ਹੈ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ, ਹੀਰਾ ਏਸੀ ਨਾਮ ਤੋਂ ਆਪਣੀ ਦੁਕਾਨ ਦਾ ਨਾਮ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਡਾ ਇਹ ਮਹੱਲਾ ਹੈ ਜੀ, ਇਹ ਸਾਡੇ ਪਹਿਲੇ ਬਜ਼ੁਰਗ ਚੱਲਦੇ ਸੀ, ਜਿਵੇਂ ਪਰੰਪਰਾ ਚੱਲਦੀ ਆ ਰਹੀ ਹੈ। ਪਹਿਲਾਂ ਸ਼ਹੀਦੀ ਜੋੜ ਮੇਲੇ 'ਤੇ ਵੀ ਲੰਗਰ ਲਾਇਆ ਜੀ। ਹੁਣ ਇਹ ਨਵਾਂ ਸਾਲ, ਪੁਰਾਣਾ ਸਾਲ ਜਾ ਰਿਹਾ, ਨਵਾਂ ਆ ਰਿਹਾ ਜੀ। ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ ਜੀ। ਨਵੇਂ ਸਾਲ ਦੀ ਯਾਦ ਦੇ ਵਿੱਚ ਇੱਥੇ ਇਹ ਪਰਿਵਾਰ ਹੈ ਜੀ ਸਾਡਾ, ਇੱਥੇ ਕਿਸੇ ਦਾ ਕੋਈ ਫਰਕ ਨਹੀਂ ਹੈਗਾ। ਸਾਰਿਆਂ ਦੇ ਤਿਲ ਫੁੱਲ ਨਾਲ, ਸਾਂਝੇ ਨਾਲ, ਮਤਲਬ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸੇਵਾ ਕਰਦੇ ਨੇ ਅਤੇ ਸ਼ੁਰੂ ਤੋਂ ਹੀ ਮਤਲਬ ਕਿ ਚੱਲਦਾ ਆ ਰਿਹਾ। ਅਤੇ ਜਿਵੇਂ ਜਿਵੇਂ ਸਾਡਾ ਪਰਿਵਾਰ ਵੱਧਦਾ ਜਾਂਦਾ ਜੀ, ਉਵੇਂ ਉਵੇਂ ਸਾਡਾ ਲੰਗਰ ਦਾ ਸੇਵਾ ਵੱਧਦੀ ਜਾਂਦੀ ਹੈ ਜੀ। ਸ਼ੁਕਰ ਹੈ ਮਹਾਰਾਜ ਦਾ। ਸਾਰਿਆਂ ਨੂੰ ਇਸ ਸਾਲ ਅਤੇ ਨਵੇਂ ਸਾਲ ਦੀਆਂ ਮੁਬਾਰਕਾਂ। ਇੱਦਾਂ ਹੀ ਪਰਿਵਾਰ ਖੁਸ਼ੀਆਂ ਬਣਾਈ ਰੱਖੇ, ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਰੱਖੇ, ਇਹੀ ਮਨੋਕਾਮਨਾ ਕਰਦੇ ਹਾਂ। ਚਾਹ ਦਾ, ਬ੍ਰੈਡ ਦਾ, ਦਾਲ ਫੁਲਕਾ, ਜੋ ਵੀ ਜਿੰਨੀ ਹਿੰਮਤ ਹੁੰਦੀ ਹੈ, ਸਾਰੇ ਪਰਿਵਾਰ ਵਾਲੇ ਮਿਲ ਕੇ ਲਾਉਂਦੇ ਨੇ ਜੀ ਇਹ ਲੰਗਰ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਸਾਨੂੰ ਸ਼ੂਟ ਕੀਤਾ ਜੀ, ਮਿਹਰਬਾਨੀ।
ਭਗਤ ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਲੰਗਰ ਲਗਾਇਆ ਹੋਇਆ ਜੀ?
ਇਹ ਜੀ ਅਸੀਂ ਹਰ ਸਾਲ ਲਗਾਉਂਦੇ ਹਾਂ ਮੁਹੱਲੇ ਦੇ ਸਹਿਯੋਗ ਨਾਲ।
ਕਿਹੜਾ ਮਹੱਲਾ ਹੈ ਜੀ ਇਹ?
ਇਹ ਰਿਪੁਦਮਨਪੁਰਾ ਮੁਹੱਲਾ ਜੀ। ਇਹ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਲੰਗਰ ਜ਼ਰੂਰ ਲਗਾਉਂਦੇ ਹਾਂ ਸ਼ਹੀਦੀ ਪੁਰਬ 'ਤੇ ਵੀ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ?
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ ਖੁਸ਼ੀ ਮਿਲੇ, ਇਸ ਕਰਕੇ ਵੀ ਲੰਗਰ ਖੁਸ਼ੀ ਨਾਲ ਲਗਾਇਆ।
ਆਪਸੀ।
ਕਰਕੇ।